ਸਾਧ ਸੰਗਤ, ਸਤਿਗੁਰੂ ਜੀ ਸਾਰੀ ਰਾਤ ਚਮਕੌਰ ਦੀ ਗੜ੍ਹੀ 7 ਪੋਹ ਦੀ ਰਾਤ ਮਹਾਰਾਜ ਸਿੰਘਾਂ ਦਾ ਪਹਿਰਾ ਵੀ ਦਿੰਦੇ ਆ, ਸਿੰਘਾਂ ਨੂੰ ਪਿਆਰ ਵੀ ਬੜਾ ਕਰਦੇ ਆ। ਤੇ ਸਾਧ ਸੰਗਤ, ਸਾਰੀ ਰਾਤ ਮਹਾਰਾਜ ਬਿਲਕੁਲ ਵੀ ਸੁੱਤੇ ਨਹੀਂ। ਪਤਾ ਹੈ ਮਹਾਰਾਜ ਨੂੰ ਵੀ ਜਿਹੜੇ ਅੱਜ ਸਿੰਘ ਮੇਰੇ ਕੋਲ ਵਾ, 8 ਪੋਹ ਦਾ ਦਿਨ ਚੜ੍ਹਨਾ ਹੈ, ਇਹਨਾਂ ਚੋਂ ਬੜਿਆਂ ਨੇ ਮੈਨੂੰ ਹਮੇਸ਼ਾ ਲਈ ਵਿਛੋੜਾ ਦੇ ਜਾਣਾ ਹੈ। ਚਲੋ ਜੀ, 7 ਪੋਹ ਦੀ ਰਾਤ ਨੂੰ ਮਹਾਰਾਜ ਸਿੰਘਾਂ ਨੂੰ ਬੜਾ ਪਿਆਰ ਕੀਤਾ। ਇੱਕ ਹੈਰਾਨੀ ਦੀ ਗੱਲ ਹੁੰਦੀ ਆ ਜੀ, ਮਹਾਰਾਜ ਸਿੰਘਾਂ ਨੂੰ ਇੰਨਾ ਕੁ ਪਿਆਰ ਕਰਦੇ ਆ, ਉਹਨਾਂ ਦੇ ਮੱਥੇ ਚੁੰਮੇ, ਮੁਖ ਚੁੰਮੇ, ਤੇ ਅੱਲਾ ਯਾਰ ਖਾਂ ਜੋਗੀ ਲਿਖ ਦਿੰਦਾ ਹੈ, ਕਹਿਣ ਲੱਗੇ, ਮੈਂ ਹੈਰਾਨ ਹੋ ਗਿਆ। ਚਲੋ ਮੰਨਿਆ ਵੀ ਮੱਥਿਆਂ ਨੂੰ ਚੁੰਮਦੇ ਮੁਰਸ਼ਿਦ ਆਪਣੇ ਮੁਰੀਦਾਂ ਦੇ, ਪਰ ਅੱਜ ਤੱਕ ਕਦੀ ਐਸਾ ਨਹੀਂ ਹੋਇਆ ਕਿਸੇ ਗੁਰੂ ਨੇ, ਕਿਸੇ ਮੁਰਸ਼ਿਦ ਨੇ ਆਪਣੇ ਮੁਰੀਦਾਂ ਦੇ ਪੈਰ ਵੀ ਚੁੰਮੇ ਹੋਣ। ਪਰ ਚਮਕੌਰ ਦੀ ਗੜ੍ਹੀ ਵਿੱਚ ਹੋਇਆ ਏ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਜਾਨ ਤੋਂ ਵੱਧ ਪਿਆਰੇ ਸਿੰਘਾਂ ਦੇ ਕਦਮਾਂ ਨੂੰ, ਪੈਰਾਂ ਨੂੰ ਚੁੰਮਿਆ ਹੈ। ਉੱਥੇ ਉਹ ਲਿਖਦਾ ਹੈ, ਕਹਿਣ ਲੱਗੇ, चूमा कभी हलकुम दहन चूमने बैठे, जब पाएती आए तो चरण चूमने बैठे।